ਭਾਰਤੀ ਵਾਲਮੀਕਿ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਦੇ ਸੰਯੁਕਤ ਮੁੱਖ ਸੰਚਾਲਕ ਵਿਰੋਤਮ ਰਤਨ ਹੰਸ ਅਤੇ ਪੰਜਾਬ ਪ੍ਰਭਾਰੀ ਵਰਿਆਮ ਸਿੰਘ ਦੀ ਅਗਵਾਈ ਹੇਠ ਭਗਵਾਨ ਵਾਲਮੀਕਿ ਆਸ਼ਰਮ ਵਿਖੇ ਸਨਮਾਨ ਸਮਾਰੋਹ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਕੁਰੂਕਸ਼ੇਤਰ ਸਿਰਸਲਾ ਪ੍ਰਭੂ ਰਤਨਾਕਰ ਆਸ਼ਰਮ ਵਿਖੇ ਵਚਨ ਦੀਕਸ਼ਾ ਲੈਣ ਵੱਲੋਂ ਸੰਤਾਂ ਨੂੰ ਸਨਮਾਨਿਤ ਕੀਤਾ ਗਿਆ। ਸੰਤ ਜਸਵਿੰਦਰ ਸ਼ੰਬੋਕ, ਸੰਤ ਓ ਪੀ ਖਤੀਕ, ਸੰਤ ਦੇਸਰਾਜ ਭੀਲ, ਸੰਤ ਹੈਪੀ ਭੀਲ ਵੀ ਮੌਜੂਦ ਸਨ।
ਜੋ ਬੋਲੇ ਸੋ
ਰਤਨਾਕਰ ਜੋਤੀ ਆਈ।
ਅੱਜ ਸੰਤ ਜਨ ਜਿਨ੍ਹਾਂ ਨੇ ਦੀਕਸ਼ਾ ਲਈ ਸੀ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ ਭਾਰਤੀ ਵਾਲਮੀਕਿ ਆਦਿ ਧਰਮ ਸਮਾਜ ਤੋਂ। ਅੱਜ ਭਗਵਾਨ ਵਾਲਮੀਕੀ ਮਹਾਰਾਜ ਦੇ ਬਰਮਾਲੇ 'ਚ ਬੜਾ ਵਧੀਆ ਸਤਸੰਗ ਕੀਤਾ ਗਿਆ ਤੇ ਜਿਹੜਾ ਪ੍ਰਭੂ ਰਤਨਾਕਰ ਮਹਾਰਾਜ ਜੀ ਮਿਸ਼ਨ ਲੈ ਕੇ ਚੱਲੇ ਸੀ, ਅੱਜ ਸੰਤਾਂ ਨੂੰ ਉਹਦੇ ਵਿਸ਼ੇ ਤੇ ਜਿਹੜੀ ਆ ਪ੍ਰਚਾਰ ਕਰਨ ਦੀ ਸਾਰਿਆਂ ਨੂੰ ਆਗਿਆ ਦਿੱਤੀ ਜਾਈ ਵੀ ਜਿਹੜੀ ਸੱਚੀ ਸੁੱਚੀ ਬਾਣੀ ਆ, ਉਹਦਾ ਹੀ ਜਿਹੜਾ ਆ ਪ੍ਰਚਾਰ ਕੀਤਾ ਜਾਵੇ।
ਅੱਜ ਭਾਰਤੀਆ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਅੰਮ੍ਰਿਤਸਰ ਵੱਲੋਂ ਜਿਹੜੇ ਸੰਤ 10 ਜੁਲਾਈ ਬਾਲੀ ਨੂੰ ਕੁਰੂਕਸ਼ੇਤਰ ਦੀ ਧਰਤੀ ਸਿਲਸਿਲਾ ਆਸ਼ਰਮ, ਪ੍ਰਭੂ ਰਤਨਾਕਰ ਜੀ ਮਹਾਰਾਜ ਦਾ ਆਸ਼ਰਮ, ਉੱਥੇ ਸੰਤ ਵੇਸ਼ ਧਾਰਨ ਕੀਤਾ, ਉਹਨਾਂ ਤਿੰਨਾਂ ਸੰਤਾਂ ਦਾ ਔਰ 47 ਜਿਹੜੇ ਪਰਿਵਾਰ ਦੀਕਸ਼ਿਤ ਹੋਏ ਨੇ ਵਾਲਮੀਕੀ ਧਰਮ 'ਚ, ਉਹਨਾਂ ਸਾਰਿਆਂ ਦਾ ਅੱਜ ਇੱਥੇ ਆਉਣ ਤੇ ਅਸੀਂ ਨਿੱਘਾ ਸਵਾਗਤ ਕੀਤਾ। ਪਰਮਾਤਮਾ ਵਾਲਮੀਕੀ ਮਹਾਰਾਜ ਦੇ ਚਰਨਾਂ ਦੇ ਵਿੱਚੋਂ ਸਾਰੇ ਪਰਿਵਾਰ ਔਰ ਜਿਨ੍ਹਾਂ ਨੇ ਸੰਤ ਵੇਸ਼ ਲਿਆ, ਸੰਤ ਜਨ, ਸੰਤ ਮੰਡਲੀ, ਸਾਰੇ ਅੱਜ ਪਰਮਾਤਮਾ ਵਾਲਮੀਕੀ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋਏ ਨੇ।